ਜਿਹੜੇ ਸਾਡੇ ਬਹੁਜਨ ਸਮਾਜ ਦੇ ਲੋਕ ਸੰਤ ਸੰਮੇਲਨ ਕਰਾਉਂਦੇ ਆ, ਨਗਰ ਕੀਰਤਨ ਕਰਾਉਂਦੇ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਉਹਨਾਂ ਨੂੰ ਗ੍ਰੰਥੀਆਂ ਨੂੰ ਸੱਦੋ, ਉਹਨਾਂ ਕੀਰਤਨੀਆਂ ਨੂੰ ਸੱਦੋ ਜਿਹੜੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਕਹਿ ਕੇ ਸੰਬੋਧਿਤ ਕਰਦੇ ਆ। ਦੇਖੋ, ਸੰਤ ਸੰਮੇਲਨ ਦਾ ਪੈਸਾ ਸਾਡਾ, ਸਟੇਜਾਂ ਸਾਡੀਆਂ, ਲੋਕ ਸਾਡੇ, ਇੱਕ ਦੋ ਬਾਹਰੋਂ ਆਇਆ ਬੰਦਾ ਜਿਹਨੂੰ ਕਿਤੇ ਹੁਕਮਨਾਮਾ ਹੋਰ ਹੋਇਆ, ਜਿਹੜਾ ਇਹ ਕਹਿੰਦਾ ਆ ਕਿ ਅਸੀਂ ਭਗਤ ਹੀ ਕਹਿਣਾ, ਅਸੀਂ ਉਹਨੂੰ ਲਿਆ ਕੇ ਸਟੇਜ ਤੇ ਬਿਠਾ ਦਿੰਦੇ ਆ। ਇਹ ਜਿਹੜੇ ਕੰਮ ਆ ਉਹ ਮਨੂਵਾਦੀ ਸੋਚ ਵਾਲੇ, ਜਿਨ੍ਹਾਂ ਦੀ ਵਿਪਰੀਤ ਵਿਪਰੀਤ ਬੁੱਧੀ ਆ, ਉਹ ਲੋਕ ਸਾਡੇ ਗੁਰੂ ਨੂੰ ਛੋਟਾ ਕਹਿੰਦੇ ਆ, ਇਸ ਕਰਕੇ ਉਹ ਭਗਤ ਕਹਿ ਕੇ ਸੰਬੋਧਿਤ ਕਰਦੇ ਆ। ਮੈਂ ਆਪਣੇ ਬਹੁਜਨ ਸਮਾਜ ਦੇ ਜਿਹੜੇ ਧਰਮ ਦੇ ਅੱਜ ਜਿਹੜੇ ਜੋ ਸਾਡੇ ਧਰਮ ਦਾ ਪ੍ਰਚਾਰ ਕਰ ਰਹੇ ਆ, ਜੋ ਨਗਰ ਕੀਰਤਨ ਬਣਾ ਕਰ ਰਹੇ ਆ, ਜੋ ਸੰਤ ਸੰਮੇਲਨ ਕਰ ਰਹੇ ਆ, ਉੱਥੇ ਉਹ ਜਿਹੜੇ ਉਹਨਾਂ ਲੋਕਾਂ ਨੂੰ ਬੁਲਾਉਣ। ਸਾਡੇ ਗੁਰਦੁਆਰੇ ਜਿਹੜੇ ਸਾਡੇ ਪ੍ਰਚਾਰਕ ਕੋਈ ਹੈ ਨਹੀਂ ਗੇ, ਬਹੁਤ ਪ੍ਰਚਾਰਕ ਆ ਜਿਹੜੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਕਹਿ ਕੇ ਸੰਬੋਧਿਤ ਕਰਦੇ ਆ। ਜਿੰਨਾ ਚਿਰ ਅਸੀਂ ਆਪਣੇ ਘਰਾਂ ਦੇ ਵਿੱਚ ਗੁਰੂ ਨਹੀਂ ਕਹਿਣਾ ਸਿੱਖਣਾ, ਓਨਾ ਚਿਰ ਦੂਸਰਿਆਂ ਨੇ ਗੁਰੂ ਨਹੀਂ ਕਹਿਣਾ। ਅਸੀਂ ਕਿਸੇ ਦੇ ਪੇ ਨੂੰ ਕਾਹਦੇ ਪੇ ਕਹੀਏ ਜਾਂ ਸਾਡਾ ਪੇ ਬੈਠਾ ਆ, ਅਸੀਂ ਆਪਣੇ ਪੇ ਦੀ ਵਡਿਆਈ ਕਰੀਏ, ਦੂਸਰਿਆਂ ਦੇ ਨਾ ਕਰੀਏ। ਪਹਿਲਾਂ ਲੋਕ ਜਿਹੜੇ ਆ ਚਮਾਰ ਕਹਾਣ ਤੋਂ ਜਾਂ ਚਮਾਰ ਕਹਿਣ ਤੋਂ ਆਪਣੇ ਆਪ ਨੂੰ ਨਾ ਚਮਾਰ ਕਹਾਣ ਤੇ ਸ਼ਰਮ ਸ਼ਰਮਿੰਦਗੀ ਮਹਿਸੂਸ ਕਰਦੇ ਸੀ। ਜਦੋਂ ਦੇ ਸੰਤ ਰਮਾਨੰਦ ਜੀ ਦੀ ਸ਼ਹੀਦੀ ਹੋਈ ਆ, ਉਹ ਤੋਂ ਬਾਅਦ ਹਰੇਕ ਕੌਮ ਜਿਹੜੀ ਆ ਆਪਣੀ, ਸਾਡੀ ਕੌਮ ਜਿਹੜੀ ਆ ਉਹ ਚਮਾਰ ਕਹਾਣ ਦੇ ਵਿੱਚ ਖਬਰ ਜਿਹੜਾ ਫਖਰ ਮਹਿਸੂਸ ਕਰਦੀ ਆ। ਔਰ ਮੈਂ ਤਾਂ ਕਹਿੰਦਾ ਕਿ ਸਾਰੀ ਦੁਨੀਆ ਚਮਾਰ ਆ, ਚਿੱਚੇ ਤੇ ਚੰਮ, ਰਾਰੇ ਤੇ ਰੱਤ, ਮੰਮੇ ਤੇ ਮਾਸ। ਜੇ ਇਹ ਕਿਸੇ ਹਰੇਕ ਦੇ ਵਿੱਚ ਨਾ ਹੋਵੇ ਤੇ ਚਮਾਰ ਹੀ ਨਾ ਹੋਵੇ। ਕਿਹੜਾ ਇਨਸਾਨ ਆ ਜਿਹਦੇ ਵਿੱਚ ਇਹ ਤਿੰਨ ਚੀਜ਼ਾਂ ਹੈ ਨਹੀਂ? ਚਿੱਚੇ ਤੇ ਚੰਮ, ਰਾਰੇ ਤੇ ਰੱਤ, ਮੰਮੇ ਤੇ ਮਾਸ। ਜੇ ਇਹ ਹੈ ਨਹੀਂ ਤੇ ਉਹ ਇਨਸਾਨ ਹੈ ਨਹੀਂ। ਇਸ ਕਰਕੇ ਸਾਰੀ ਦੁਨੀਆ ਚਮਾਰ ਆ। ਸਾਡਾ ਬਹੁਜਨ ਇਕੱਠਾ ਹੋਇਆ ਸੰਤ ਨਿਰੰਜਨ ਦਾਸ ਜੀ ਦੇ ਜਨਮ ਦਿਹਾੜੇ ਤੇ, ਇਹ ਤਾਂ ਕੁਛ ਵੀ ਨਹੀਂ, ਤੁਸੀਂ ਥੋੜਾ ਚਿਰ ਹੋਰ ਰੁਕੋ। ਮੈਂ ਕਹਿੰਦਾ ਕਿ ਜਿੰਨੇ ਵੀ ਲੋਕੀ ਸਾਡੇ ਬੇ ਭਟਕੇ ਹੋਏ ਆ, ਬੇਘਰੇ ਹੋਏ ਆ, ਉਹ ਇੱਥੇ ਆਣ ਤੇ ਆ ਜਿਹੜੀ ਜਗ੍ਹਾ ਵੀ ਬਹੁਤ ਘਟ ਜਾਣੀ ਆ। ਇੱਥੇ ਤਾਂ ਬੜੇ ਤਕੜੇ ਤਕੜੇ ਮੇਲੇ ਲੱਗਣੇ ਆ, ਕਿਉਂਕਿ ਸਾਡਾ ਜਿਹੜਾ ਬਹੁਜਨ ਸਮਾਜ ਆ ਉਹ ਭਟਕਿਆ ਹੋਇਆ, ਕਦੀ ਕਿਸੇ ਧਰਮ 'ਚ, ਕਦੀ ਕਿਸੇ ਧਰਮ ਦੇ ਵਿੱਚ ਜਾਂਦਾ, ਕਦੀ ਕਿਸੇ 'ਚ। ਉੱਥੇ ਉਹਨਾਂ ਨੂੰ ਅਪਣਾਇਆ ਨਹੀਂ ਜਾਂਦਾ, ਦੇਖਿਆ ਉਸੇ ਨਜ਼ਰ ਨਾਲ ਜਾਂਦਾ ਕਿ ਇਹ ਚਮਾਰ ਆ। ਜਦੋਂ ਆਪਣੇ ਘਰ ਦੇ ਵਿੱਚ ਆਣਾ, ਉਦੋਂ ਹੀ ਤੁਹਾਨੂੰ ਰਿਸਪੈਕਟ ਮਿਲਣੀ, ਉਦੋਂ ਇੱਜ਼ਤ ਮਿਲਣੀ ਆ।
ਜੋ ਬੋਲੇ ਸੋ ਨਿਰਭੈ, Satguru Ravidas ਮਹਾਰਾਜ ਕੀ ਜੈ।
Guru Ravidas ਮਹਾਰਾਜ ਕੀ ਜੈ।
ਸੋ ਸੰਗਤ ਜੀ, ਇਸ ਸਮੇਂ ਅਸੀਂ Dera sachkhand Ballan ਵਿਖੇ ਮੌਜੂਦ ਹਾਂ, ਜਿੱਥੇ ਅੱਜ ਰਵਿਦਾਸੀਆ ਕੌਮ ਦੇ ਧਰਮ ਗੁਰੂ ਇੱਕ ਸੌ ਅੱਠ ਸੰਤ ਨਿਰੰਜਣ ਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਸਮੁੱਚੇ ਸਮਾਜ ਵੱਲੋਂ ਮਨਾਇਆ ਗਿਆ, ਜਿੱਥੇ ਜਿਹੜੀ ਸੰਗਤਾਂ ਸੀਗੀਆਂ ਕੱਲਾ ਜਲੰਧਰ ਹੀ ਨਹੀਂ, ਕੱਲਾ ਪੰਜਾਬ ਹੀ ਨਹੀਂ, ਕੱਲਾ ਭਾਰਤ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਤੇ ਪਹੁੰਚ ਪਹੁੰਚੀਆਂ ਸੀਗੀਆਂ। ਸੋ ਸਾਡੇ ਨਾਲ ਹੁਸ਼ਿਆਰਪੁਰੋਂ ਸਾਡੇ Binder Sroya ਭਾਜੀ ਪਹੁੰਚੇ ਆ। ਸੋ ਬਹੁਤ ਵੱਡੇ ਵੱਡੇ ਸਭਾਵਾਂ ਹਨ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ। ਭਾਈ ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਦਾਸ Binder Sroya, Guru Ravidas Force Punjab ਪ੍ਰਧਾਨ।
ਅਹ ਸਰੋਇਆ ਸਾਹਿਬ, ਤੁਸੀਂ ਅੱਜ ਡੇਰਾ ਸੱਚਖੰਡ ਬੱਲਾ ਵਿਖੇ ਸੰਤਾਂ ਮਹਾਂਪੁਰਸ਼ਾਂ ਦੇ ਜਨਮ ਦਿਨ ਦੀਆਂ ਮੁਬਾਰਕਾਂ ਦੇਣ ਔਰ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਪਹੁੰਚੇ ਸੀਗੇ। ਅੱਜ ਡੇਰਾ ਬੱਲਾਂ ਦੀ ਧਰਤੀ ਤੇ ਰਵਿਦਾਸੀਆ ਕੌਮ ਦਾ ਇੱਕ ਵਿਸ਼ਾਲ ਇਕੱਠ ਹੋਇਆ। ਮੈਨੂੰ ਲੱਗਦਾ ਕਿ ਇਹ ਅ, ਇਸ ਤੋਂ ਪਹਿਲਾਂ ਵੀ ਇਤਿਹਾਸ ਰਚਿਆ ਡੇਰਾ ਸੱਚਖੰਡ ਬੱਲਾਂ ਨੇ, ਅੱਜ ਲੱਗਦਾ ਹੈ ਸਭ ਤੋਂ ਵੱਡਾ ਇਤਿਹਾਸ ਰਚਿਆ ਗਿਆ। ਸੰਗਤਾਂ ਦਾ ਇਕੱਠ ਦੇਖ ਕੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਇਤਿਹਾਸ ਆ ਨਾ, ਉਹ ਮਹਾਂਪੁਰਸ਼ ਹੀ ਰਚਦੇ ਆ, ਔਰ ਮਹਾਂਪੁਰਸ਼ਾਂ ਦੇ ਜਿਹੜੇ ਡੁੱਲੇ ਹੋਏ ਖੂਨ ਆ ਉਹ ਕਦੀ ਵਿਅਰਥ ਨਹੀਂ ਜਾਂਦੇ।
ਜੀ, ਹੂੰ ਜੀ।
ਜੇ ਆਪਾਂ ਗੱਲ ਕਰੀਏ ਕਿ ਸੱਚਖੰਡ ਕਾਂਸ਼ੀ ਅਕਾਲ ਤਖਤ ਦੇ ਉੱਤੇ ਸੋਨੇ ਦੀ ਮੜਨ ਦੀ ਗੱਲ ਕਰਦੇ ਸੀ, ਤੇ ਉਹ ਸੰਤ ਰਾਮਾਨੰਦ ਜੀ ਦੀ ਸ਼ਹੀਦੀ ਜਿਹੜੀ ਉੱਥੇ ਹੋਈ ਆ ਖੂਨ ਦੇ ਕਰਕੇ, ਤੇ ਅੱਜ ਉਹ ਜਿਹਨੂੰ ਲੋਕ ਚਾਹੁੰਦੇ ਸੀਗੇ ਕਿ ਦੇਖੋ, ਬਾਕੀ ਜੇ ਆਪਾਂ ਹੋਰ ਗੁਰਦੁਆਰੇ ਮੰਦਿਰਾਂ ਦੀ ਗੱਲ ਕਰੀਏ ਨਾ, ਜਿਹਦੇ ਸੋਨੇ ਚੜੇ ਆ, ਉਹ ਤਾਂ ਰਾਜੇ ਮਹਾਰਾਜਿਆਂ ਨੇ ਚਾੜੇ ਆ। ਜਿਹੜਾ ਕਾਂਸ਼ੀ ਦੇ ਵਿੱਚ ਅਕਾਲ ਤਖਤ ਦੇ ਉੱਤੇ ਸੋਨਾ ਮੜਿਆ ਗਿਆ, ਉਹ ਸਾਡੇ ਬਹੁਜਨ ਸਮਾਜ ਦੇ ਖੂਨ ਪਸੀਨੇ ਦੇ ਨਾਲ ਮੜਿਆ ਗਿਆ। ਇਹ ਕੋਈ ਰਾਜੇ ਮਹਾਰਾਜਿਆਂ ਦੀ ਗੱਲ ਨਹੀਂ ਹੋਈ। ਦੂਸਰੀ ਗੱਲ, ਇਹ ਜਿਹੜਾ ਅੱਜ ਇੱਥੇ ਜੋ ਹਜੂਮ, ਜੋ ਸਾਡਾ ਬਹੁਜਨ ਇਕੱਠਾ ਹੋਇਆ ਸੰਤ ਨਿਰੰਜਨ ਦਾਸ ਜੀ ਦੇ ਜਨਮ ਦਿਹਾੜੇ ਤੇ, ਇਹ ਤਾਂ ਕੁਛ ਵੀ ਨਹੀਂ। ਤੁਸੀਂ ਥੋੜਾ ਚਿਰ ਹੋਰ ਰੁਕੋ, ਮੈਂ ਕਹਿੰਦਾ ਕਿ ਜਿੰਨੇ ਵੀ ਲੋਕੀ ਸਾਡੇ ਬੇ ਭਟਕੇ ਹੋਏ ਆ, ਬੇਘਰੇ ਹੋਏ ਆ, ਉਹ ਇੱਥੇ ਆਣ ਤੇ ਆ ਜਿਹੜੀ ਜਗ੍ਹਾ ਵੀ ਬਹੁਤ ਘਟ ਜਾਣੀ ਆ। ਇੱਥੇ ਤਾਂ ਬੜੇ ਤਕੜੇ ਤਕੜੇ ਮੇਲੇ ਲੱਗਣੇ ਆ, ਕਿਉਂਕਿ ਸਾਡਾ ਜਿਹੜਾ ਬਹੁਜਨ ਸਮਾਜ ਆ ਉਹ ਭਟਕਿਆ ਹੋਇਆ, ਕਦੀ ਕਿਸੇ ਧਰਮ 'ਚ, ਕਦੀ ਕਿਸੇ ਧਰਮ ਦੇ ਵਿੱਚ ਜਾਂਦਾ, ਕਦੀ ਕਿਸੇ 'ਚ। ਉੱਥੇ ਉਹਨਾਂ ਨੂੰ ਅਪਣਾਇਆ ਨਹੀਂ ਜਾਂਦਾ, ਦੇਖਿਆ ਉਸੇ ਨਜ਼ਰ ਨਾਲ ਜਾਂਦਾ ਕਿ ਇਹ ਚਮਾਰ ਆ। ਜਦੋਂ ਆਪਣੇ ਘਰ ਦੇ ਵਿੱਚ ਆਣਾ, ਉਦੋਂ ਹੀ ਤੁਹਾਨੂੰ ਰਿਸਪੈਕਟ ਮਿਲਣੀ, ਉਦੋਂ ਇੱਜ਼ਤ ਮਿਲਣੀ ਆ। ਤੇ ਦੂਸਰੀ ਗੱਲ, ਤੀਸਰੀ ਗੱਲ ਮੈਂ ਇਹ ਕਰਨੀ ਚਾਹੁੰਦਾ, ਜਿਹੜੇ ਸਾਡੇ ਬਹੁਜਨ ਸਮਾਜ ਦੇ ਲੋਕ ਸੰਤ ਸੰਮੇਲਨ ਕਰਾਉਂਦੇ ਆ, ਨਗਰ ਕੀਰਤਨ ਕਰਾਉਂਦੇ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਉਹਨਾਂ ਨੂੰ ਗ੍ਰੰਥੀਆਂ ਨੂੰ ਸੱਦੋ, ਉਹਨਾਂ ਕੀਰਤਨੀਆਂ ਨੂੰ ਸੱਦੋ ਜਿਹੜੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਕਹਿ ਕੇ ਸੰਬੋਧਿਤ ਕਰਦੇ ਆ। ਦੇਖੋ, ਸੰਤ ਸੰਮੇਲਨ ਦਾ ਪੈਸਾ ਸਾਡਾ, ਸਟੇਜਾਂ ਸਾਡੀਆਂ, ਲੋਕ ਸਾਡੇ, ਇੱਕ ਦੋ ਬਾਹਰੋਂ ਆਇਆ ਬੰਦਾ ਜਿਹਨੂੰ ਕਿਤੇ ਹੁਕਮਨਾਮਾ ਹੋਰ ਹੋਇਆ, ਜਿਹੜਾ ਇਹ ਕਹਿੰਦਾ ਆ ਕਿ ਅਸੀਂ ਭਗਤ ਹੀ ਕਹਿਣਾ, ਅਸੀਂ ਉਹਨੂੰ ਲਿਆ ਕੇ ਸਟੇਜ ਤੇ ਬਿਠਾ ਦਿੰਦੇ ਆ। ਇਹ ਜਿਹੜੇ ਕੰਮ ਆ ਉਹ ਮਨੂਵਾਦੀ ਸੋਚ ਵਾਲੇ, ਜਿਨ੍ਹਾਂ ਦੀ ਵਿਪਰੀਤ ਵਿਪਰੀਤ ਬੁੱਧੀ ਆ, ਉਹ ਲੋਕ ਸਾਡੇ ਗੁਰੂ ਨੂੰ ਛੋਟਾ ਕਹਿੰਦੇ ਆ, ਇਸ ਕਰਕੇ ਉਹ ਭਗਤ ਕਹਿ ਕੇ ਸੰਬੋਧਿਤ ਕਰਦੇ ਆ। ਮੈਂ ਆਪਣੇ ਬਹੁਜਨ ਸਮਾਜ ਦੇ ਜਿਹੜੇ ਧਰਮ ਦੇ ਅੱਜ ਜਿਹੜੇ ਜੋ ਸਾਡੇ ਧਰਮ ਦਾ ਪ੍ਰਚਾਰ ਕਰ ਰਹੇ ਆ, ਜੋ ਨਗਰ ਕੀਰਤਨ ਬਣਾ ਕਰ ਰਹੇ ਆ, ਜੋ ਸੰਤ ਸੰਮੇਲਨ ਕਰ ਰਹੇ ਆ, ਉੱਥੇ ਉਹ ਜਿਹੜੇ ਉਹਨਾਂ ਲੋਕਾਂ ਨੂੰ ਬੁਲਾਣ। ਸਾਡੇ ਗੁਰਦੁਆਰੇ ਜਿਹੜੇ ਸਾਡੇ ਪ੍ਰਚਾਰਕ ਕੋਈ ਹੈ ਨਹੀਂ ਗੇ, ਬਹੁਤ ਪ੍ਰਚਾਰਕ ਆ ਜਿਹੜੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਕਹਿ ਕੇ ਸੰਬੋਧਿਤ ਕਰਦੇ ਆ। ਜਿੰਨਾ ਚਿਰ ਅਸੀਂ ਆਪਣੇ ਘਰਾਂ ਦੇ ਵਿੱਚ ਗੁਰੂ ਨਹੀਂ ਕਹਿਣਾ ਸਿੱਖਣਾ, ਓਨਾ ਚਿਰ ਦੂਸਰਿਆਂ ਨੇ ਗੁਰੂ ਨਹੀਂ ਕਹਿਣਾ। ਅਸੀਂ ਕਿਸੇ ਦੇ ਪੇ ਨੂੰ ਕਾਹਦੇ ਪੇ ਕਹੀਏ ਜਾਂ ਸਾਡਾ ਪੇ ਬੈਠਾ ਆ, ਅਸੀਂ ਆਪਣੇ ਪੇ ਦੀ ਵਡਿਆਈ ਕਰੀਏ, ਦੂਸਰਿਆਂ ਦੇ ਨਾ ਕਰੀਏ। ਇਸ ਕਰਕੇ ਮੈਂ ਸਾਰੇ ਬਹੁਜਨ ਸਮਾਜ ਨੂੰ ਸੰਤ ਨਿਰੰਜਨ ਦਾਸ ਜੀ ਦੇ ਜਨਮ ਦਿਹਾੜੇ ਦੀਆਂ ਮੁਬਾਰਕਾਂ ਦਿੰਦਾ, ਔਰ ਜੋ ਇੱਕ ਫਰਵਰੀ ਨੂੰ ਜੋ ਪਰਮਪਿਤਾ Shri Guru Ravidass ਮਹਾਰਾਜ ਦਾ ਨਗਰ ਕੀਰਤਨ ਆ ਰਿਹਾ, ਉਹਦੇ ਲਈ ਗੁਰਪੁਰਬ ਦੀਆਂ ਵੀ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਆ। ਇਸ ਕਰਕੇ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਹਾਂ।
ਸਰੋਇਆ ਸਾਹਿਬ, ਡੇਰਾ ਸੱਚਖੰਡ ਬੱਲਾ ਵਿਖੇ ਤੁਸੀਂ ਅੱਜ ਪਹੁੰਚੇ ਆ, ਸੰਤ ਨਿਰੰਜਨ ਦਾਸ ਮਹਾਰਾਜ ਦਾ ਜਨਮ ਦਿਹਾੜਾ ਆ।
ਜੀ।
ਤੇ ਅਗਰ ਆਪਾਂ ਗੱਲ ਗੱਲ ਕਰੀਏ ਤਾਂ ਸੰਤ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ, ਡੇਰਾ ਸੱਚਖੰਡ ਬੱਲਾ ਦੇ ਮੌਜੂਦਾ ਗੱਦੀ ਨਸ਼ੀਨ ਸੰਤ ਨਿਰੰਜਨ ਦਾਸ ਮਹਾਰਾਜ ਜਾਂ ਜਿੰਨੇ ਵੀ ਮਹਾਂਪੁਰਸ਼ ਹੋਏ ਆ, ਉਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਜਿਹੜਾ ਆ ਉਹ ਪੂਰੀ ਦੁਨੀਆ ਤੱਕ ਪਹੁੰਚਾ ਦਿੱਤਾ। ਆਸਟਰੀਆ ਬੈਨਰ ਦੀ ਧਰਤੀ ਦੇ ਉੱਤੇ Ravidassia ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦਾ ਖੂਨ ਡੁੱਲਿਆ ਆ। ਉਹ ਖੂਨ ਡੁੱਲਣ ਤੋਂ ਬਾਅਦ ਅੱਜ Ravidassia ਕੌਮ ਦੇ ਵਿੱਚ ਕਿੰਨੇ ਸੰਗਤਾਂ ਦੇ ਵਿੱਚ ਇਕਜੁੱਟਤਾ ਨਜ਼ਰ ਆਈ?
ਪਹਿਲਾਂ ਲੋਕ ਜਿਹੜੇ ਆ ਚਮਾਰ ਕਹਾਣ ਤੋਂ ਜਾਂ ਚਮਾਰ ਕਹਿਣ ਤੋਂ ਆਪਣੇ ਆਪ ਨੂੰ ਨਾ ਚਮਾਰ ਕਹਾਣ ਤੇ ਸ਼ਰਮਿੰਦਗੀ ਮਹਿਸੂਸ ਕਰਦੇ ਸੀ। ਜਦੋਂ ਦੇ ਸੰਤ ਰਮਾਨੰਦ ਜੀ ਦੀ ਸ਼ਹੀਦੀ ਹੋਈ ਆ, ਉਹ ਤੋਂ ਬਾਅਦ ਹਰੇਕ ਕੌਮ ਜਿਹੜੀ ਆ ਆਪਣੀ, ਸਾਡੀ ਕੌਮ ਜਿਹੜੀ ਆ ਉਹ ਚਮਾਰ ਕਹਾਣ ਦੇ ਵਿੱਚ ਖਬਰ ਜਿਹੜਾ ਫਖਰ ਮਹਿਸੂਸ ਕਰਦੀ ਆ। ਔਰ ਮੈਂ ਤਾਂ ਕਹਿੰਦਾ ਕਿ ਸਾਰੀ ਦੁਨੀਆ ਚਮਾਰ ਆ, ਚਿੱਚੇ ਤੇ ਚੰਮ, ਰਾਰੇ ਤੇ ਰੱਤ, ਮੰਮੇ ਤੇ ਮਾਸ। ਜੇ ਇਹ ਕਿਸੇ ਹਰੇਕ ਦੇ ਵਿੱਚ ਨਾ ਹੋਵੇ ਤੇ ਚਮਾਰ ਹੀ ਨਾ ਹੋਵੇ। ਕਿਹੜਾ ਇਨਸਾਨ ਆ ਜਿਹਦੇ ਵਿੱਚ ਇਹ ਤਿੰਨ ਚੀਜ਼ਾਂ ਹੈ ਨਹੀਂ? ਚਿੱਚੇ ਦੇ ਚੰਮ, ਰਾਰੇ ਤੇ ਰੱਤ, ਮੰਮੇ ਤੇ ਮਾਸ। ਜੇ ਇਹ ਹੈ ਨਹੀਂ ਤੇ ਉਹ ਇਨਸਾਨ ਹੈ ਨਹੀਂ। ਇਸ ਕਰਕੇ ਸਾਰੀ ਦੁਨੀਆ ਚਮਾਰ ਆ। ਇਸ ਕਰਕੇ ਲੋਕ ਜਿਹੜੇ ਲੋਕ ਆ, ਜਦੋਂ ਸੰਤ ਆਪਣੇ ਰਮਾਨੰਦ ਜੀ ਦੀ ਸ਼ਹੀਦੀ ਹੋਈ ਆ, ਉਸ ਤੋਂ ਬਾਅਦ ਸਾਡੀ ਕੌਮ ਬਹੁਤ ਜ਼ਿਆਦਾ ਜਾਗਰੂਕ ਹੋਈ ਆ। ਔਰ ਉਸ ਤੋਂ ਬਾਅਦ ਘਰ ਘਰ ਦੇ ਵਿੱਚ ਸੰਤ ਨਿਰੰਜਨ ਦਾਸ ਜੀ ਦੀ, ਰਾਮਾਨੰਦ ਜੀ ਦੀ ਔਰ Guru Ravidas ਮਹਾਰਾਜ, ਬਾਬਾ ਸਾਹਿਬ ਜੀ ਦੀ ਪਹਿਲੇ ਆਧਾਰ ਤੇ ਫੋਟੋਆਂ ਲੱਗਦੀਆਂ, ਉਹ ਲੱਗਦੀਆਂ ਰਹਿਣਗੀਆਂ। ਔਰ ਮੈਂ ਤੁਹਾਨੂੰ ਇੱਕ ਹੋਰ ਮੈਸੇਜ ਦੇਣਾ ਚਾਹੁੰਦਾ ਕਿ ਥੋੜੇ ਚਿਰਾਂ ਦੇ ਵਿੱਚ ਅਸੀਂ ਜਿਹੜਾ ਆ ਹੁਸ਼ਿਆਰਪੁਰ ਦੇ ਵਿੱਚ ਬਹੁਤ ਵੱਡਾ ਇੱਕ ਐਜੀਟੇਸ਼ਨ ਕਰਨ ਜਾ ਰਹੇ ਹਾਂ, ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਕਿ ਸੰਵਿਧਾਨ ਦੇ ਵਿੱਚ ਹਰੇਕ ਹਿੰਦੂ ਦੇਵੀ ਦੇਵਤੇ ਦੀ ਫੋਟੋ ਆ, ਗੁਰੂ ਗੋਬਿੰਦ ਸਿੰਘ ਜੀ ਦੀ ਵੀ ਫੋਟੋ ਆ, ਤੇ ਨਾ ਤਾਂ ਉਹਦੇ ਵਿੱਚ Guru Ravidas ਮਹਾਰਾਜ ਦੀ ਫੋਟੋ ਆ, ਨਾ ਬਾਬਾ ਸਾਹਿਬ ਦੀ ਫੋਟੋ, ਸੌਰੀ ਵਾਲਮੀਕ ਮਹਾਰਾਜ ਦੀ ਫੋਟੋ ਆ, ਨਾ ਪੰਜ ਪਿਆਰਿਆਂ ਦੀ ਫੋਟੋ ਆ, ਨਾ ਗੁਰੂ ਨਾਨਕ ਦੇਵ ਜੀ ਦੀ ਫੋਟੋ ਆ। ਕਿਉਂ ਵਿਤਕਰਾ ਕੀਤਾ ਜਾਂਦਾ ਕਿ ਸਾਡੇ ਲੋਕਾਂ ਦੀ ਸ਼ਹੀਦੀ ਜਾਂ ਕੁਰਬਾਨੀ ਨਹੀਂ ਹੋਈ ਉਹਦੇ ਵਿੱਚ? ਇਹ ਜਿਹੜੀਆਂ ਸਰਕਾਰਾਂ ਕੋਝੀਆਂ ਹਰਕਤਾਂ ਕਰਦੀਆਂ, ਉਹ ਬਾਜ਼ ਆ ਜਾਣ, ਨਹੀਂ ਤਾਂ Guru Ravidas ਫੋਰਸ ਜਿਹੜੀ ਵੱਡਾ ਤਿੱਖਾ ਸੰਘਰਸ਼ ਕਰਨ ਲਈ ਨਿਕਲਣ ਲਈ ਤਿਆਰ ਆ। ਔਰ ਤੁਹਾਨੂੰ ਥੋੜੇ ਦਿਨਾਂ ਤੇ ਪਤਾ ਲੱਗ ਜਾਊਗਾ। ਮੈਂ ਤੁਹਾਨੂੰ ਖੁਦ ਮੈਸੇਜ ਕਰੂੰਗਾ, ਤੁਸੀਂ ਹੁਸ਼ਿਆਰਪੁਰ ਦੇ ਵਿੱਚ ਆ ਕੇ ਟੈਲੀਕਾਸਟ ਵੀ ਕਰਿਓ ਔਰ ਇਹਦੀ ਰਿਕਾਰਡਿੰਗ ਵੀ ਕਰਿਓ ਤੇ ਲੋਕਾਂ ਤੱਕ ਇਹ ਪਹੁੰਚਾਈਓ ਵੀ।
ਸੋ ਧੰਨਵਾਦ ਸਰੋਆ ਸਾਹਿਬ। ਲਾਸਟ ਤੇ Guru Ravidas ਨੇ ਮੇਰੇ ਪਾਸ ਸੰਗਤਾਂ ਨੂੰ ਸੰਤ ਨਿਰੰਜਨ ਦਾਸ ਮਹਾਰਾਜ ਜਨਮ ਦਿਨ ਦੀ ਔਰ ਗੁਰੂ ਸਾਹਿਬ ਦਾ ਆਉਣ ਵਾਲਾ ਜਿਹੜਾ ਜਨਮ ਦਿਨ ਆ, ਉਹਦੇ ਸੰਬੰਧੀ ਸੰਗਤਾਂ ਨੂੰ ਕੀ ਸੁਨੇਹਾ, ਕੀ ਮੈਸੇਜ ਦੇਣਾ ਚਾਹੁੰਦੇ ਆ ਲਾਸਟ ਤੇ?
ਮੈਂ ਆਪਣੇ ਬਹੁਜਨ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਦਾਸ Binder Sroya, ਕਿ ਇਹ ਸਾਡਾ ਜਿਹੜਾ ਆ ਉਸ ਦਿਨ ਜਿਹੜਾ ਨਗਰ ਕੀਰਤਨ ਹੁੰਦਾ, ਉਹ ਇੱਕ ਸਾਡੀ ਸ਼ਾਨ ਆ। ਜੇ ਅਸੀਂ ਉਸ ਦਿਨ ਹੁੱਲੜਬਾਜ਼ੀ ਕਰੀਏ, ਸਾਡੇ ਮੁੰਡੇ ਜਿਹੜੇ ਆ ਬੁਲਟਾਂ ਤੇ ਪਟਾਕੇ ਵਜਾਉਂਦੇ ਆ, ਟਰੈਕਟਰਾਂ ਦੇ ਉੱਤੇ ਲਾ ਕੇ ਡੀਜੇ ਚਲਾਉਂਦੇ ਆ, ਜਾਂ ਉਹ ਆਪਣੀਆਂ ਧੀਆਂ ਭੈਣਾਂ ਦੇ ਨਾਲ ਉੱਥੇ ਛੇੜਖਾਨੀਆਂ ਕਰਦੇ ਆ, ਉਹ ਸ਼ਰਮ ਕਰਨੀ ਚਾਹੀਦੀ ਆ। ਐਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ, ਕਿਉਂਕਿ ਉਹ ਸਾਡੀਆਂ ਧੀਆਂ ਭੈਣਾਂ ਆ, ਉਹ ਸਾਡੇ ਹੀ ਗੁਰੂ ਦਾ ਜਿਹੜਾ ਆ ਨਗਰ ਕੀਰਤਨ ਆ। ਅਸੀਂ ਉਹਨੂੰ ਜਲੂਸ ਨਾ ਕੱਢੀਏ ਉਹਦਾ, ਅਸੀਂ ਨਗਰ ਕੀਰਤਨ ਦੇ ਤੌਰ ਤੇ ਚੱਲੀਏ ਔਰ ਇਸ ਚੀਜ਼ ਨੂੰ ਜਿਹੜਾ ਪਹਿਲੇ ਆਧਾਰ ਤੇ ਰੱਖ ਕੇ ਚੱਲੀਏ ਕਿ ਅਸੀਂ ਉਸ ਦਿਨ ਵਡਿਆਈ ਕਰਨੀ ਆ, ਉਹਦੇ ਵਿੱਚ ਅਸੀਂ ਕੋਈ ਏਦਾਂ ਦੀ ਹੁੱਲੜਬਾਜ਼ੀ ਨਹੀਂ ਕਰਨੀ। ਜੋ ਉੱਥੇ ਗੁਰਬਾਣੀ Guru Ravidas ਮਹਾਰਾਜ ਦੀ ਆ ਉਹ ਚੱਲੇ, ਬਲਕਿ ਡੀਜੇ ਦੇ ਉੱਤੇ ਕੋਈ ਏਦਾਂ ਦੇ ਰੋਂਗ Song ਨਾ ਚੱਲਣ। ਜੇ ਕੋਈ ਹੁਸ਼ਿਆਰਪੁਰ ਦੇ ਵਿੱਚ ਵੀ ਚਲਾਊਗਾ ਏਦਾਂ ਦਾ, ਤਾਂ ਅਸੀਂ ਉਹਦੇ ਖੁਦ ਕਾਰਵਾਈ ਕਰਾਵਾਂਗੇ। ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਤੁਹਾਨੂੰ ਕੋਈ ਬੁਲਟ ਦੇ ਪਟਾਕੇ ਚਲਾਉਂਦਾ ਨਜ਼ਰ ਆਉਂਦਾ ਜਾਂ ਕੋਈ ਰੈਂਕੜੇ ਚਲਾਉਂਦਾ ਨਜ਼ਰ ਆਉਂਦਾ ਜਾਂ ਕੋਈ ਹੁੱਲੜਬਾਜ਼ੀ ਕਰਦਾ ਨਜ਼ਰ ਆਉਂਦਾ, ਤੁਸੀਂ ਉਹਨੂੰ ਅਰੈਸਟ ਕਰ ਸਕਦੇ ਆ, ਉਹਦਾ ਚਲਾਨ ਕੱਟ ਸਕਦੇ ਆ। ਤੁਹਾਨੂੰ ਕੋਈ ਵੀ ਜਥੇਬੰਦੀ ਨਹੀਂ ਰੋਕੇਗੀ।
ਬਹੁਤ ਬਹੁਤ ਧੰਨਵਾਦ। ਸੋ ਸੰਗਤ ਜੀ, ਇਹ ਸਨ ਬਿੰਦਰ ਸਰੋਆ ਜੀ, ਗੁਰੂ ਰਵਿਦਾਸ ਦੇ ਪ੍ਰਧਾਨ ਸਾਹਿਬ।
ਜੈ ਭੀਮ, ਜੈ ਭਾਰਤ ਜੀ। ਠੀਕ ਆ ਹੈ।